ਜੈ ਹਿੰਦ ਜੀ ਸਾਰਿਆਂ ਨੂੰ। ਅ, ਜੋ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਚਲਾਇਆ ਜਾ ਰਿਹਾ, ਉਸ ਦੇ ਤਹਿਤ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੀ ਲੜੀ ਵਿੱਚ ਜਿਵੇਂ ਤੁਸੀਂ ਦੱਸਿਆ ਹੈਗਾ, ਕੁਝ ਸਮਾਂ ਪਹਿਲਾਂ ਜਿਹੜੀ ਸਾਡੇ ਸਦਰ ਫਰੀਦਕੋਟ ਦੀ ਪੁਲਿਸ ਵੱਲੋਂ ਇੱਕ ਐਫ ਆਈ ਆਰ ਨੰਬਰ ਚੌਂਤੀ ਅ, ਦਰਜ ਕੀਤੀ ਗਈ ਸੀ, ਜਿਸ ਵਿੱਚ ਦੋ ਕਿਲੋ ਤੇ ਪੰਜ ਸੌ ਸੱਠ ਗ੍ਰਾਮ ਅਫੀਮ ਦੀ ਬਰਾਮਦਗੀ ਹੋਈ ਸੀ। ਇਸ ਦੇ ਵਿੱਚ ਕੁੱਲ ਦੋ ਮੁਲਜ਼ਮ ਸਨ, ਇੱਕ ਗੁਰਤੀਰਥ ਸਿੰਘ ਏਲੀਅਸ ਬੱਬੂ ਤੇ ਦੂਸਰਾ ਧਰਮਜੀਤ ਸਿੰਘ ਏਲੀਅਸ ਧਰਮਾ, ਜੋ ਕਿ ਸਿੱਖਿਆ ਵਿਭਾਗ ਵਿੱਚ ਕਲਰਕ ਦੀ ਨੌਕਰੀ ਕਰਦਾ ਸੀ। ਗੁਰਤੀਰਥ ਸਿੰਘ ਉਸ ਸਮੇਂ ਮੌਕਾ ਤੋਂ ਹੀ ਫੜਿਆ ਗਿਆ ਸੀ। ਜੋ ਧਰਮਜੀਤ ਸਿੰਘ ਏਲੀਅਸ ਧਰਮਾ ਏਲੀਅਸ ਮਾਸਟਰ, ਇਹ ਬੜਾ ਹੀ ਤੇਜ਼ ਤਰਾਰ ਹੋਣ ਕਰਕੇ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸਾਡੀ ਸੀ ਆਈ ਏ ਦੀਆਂ ਟੀਮਸ ਹੈਗੀਆਂ ਨੇ, ਸਪੈਸ਼ਲ ਬ੍ਰਾਂਚ ਹੈਗੀ ਆ, ਸਾਰੀਆਂ ਹੀ ਇਸ ਦੇ ਪਤੇ ਟਿਕਾਣਿਆਂ ਦਾ ਅ, ਦੇ ਪਿੱਛੇ ਲੱਗੀਆਂ ਰਹੀਆਂ ਨੇ। ਤੇ ਬੜੀ ਇਹ ਘੱਟੋ ਘੱਟ ਇਹ ਇੱਥੇ ਮੈਂ ਦੱਸਣਾ ਚਾਹਾਂਗਾ ਤੁਹਾਨੂੰ ਕਿ ਚਾਰ ਪੰਜ ਦਫਾ ਇਹਨੇ ਜਿਹੜਾ ਹੈਗਾ ਪੁਲਿਸ ਦੀਆਂ ਟੀਮਾਂ ਨੂੰ ਬੜਾ ਹੀ ਕਰੀਬ ਤੋਂ ਜਿਹੜਾ ਹੈਗਾ ਚਕਮਾ ਦਿੱਤਾ ਹੈਗਾ। ਇਹ ਬੜਾ ਹੀ ਸ਼ਾਤਰ ਕਿਸਮ ਦਾ ਇੱਕ ਮੁਲਜ਼ਮ ਹੈਗਾ, ਜੋ ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਇਹਦਾ ਪੂਰਾ ਨਾਮ ਹੈਗਾ ਧਰਮਜੀਤ ਸਿੰਘ ਏਲੀਅਸ ਧਰਮਾ alias master, son of Kaur Singh, ਪਿੰਡ ਚਹਿਲ, ਜੋ ਕਿ ਸਦਰ ਫਰੀਦਕੋਟ ਦਾ ਹੀ ਵਾਸੀ ਹੈਗਾ। ਸੋ ਇਸ ਤਰ੍ਹਾਂ ਅਗਰ ਕੋਈ ਵੀ ਨਸ਼ੇ ਦੇ ਵਿੱਚ ਕੋਈ ਵੱਡੀ ਇਹ ਜੇ ਨਸ਼ਾ ਆਪਣੇ ਸਮਾਜ ਵਿੱਚ ਵਧਾ ਰਿਹਾ ਜਾਂ ਉਸ ਦੇ ਖਿਲਾਫ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਸ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਸਰ, ਇਹ ਵਿਅਕਤੀ ਦਾ ਕੀ ਰੋਲ ਸੀਗਾ ਇਸ ਜਿਹੜਾ ਅਫੀਮ ਦੀ ਬਰਾਮਦਗੀ ਵਿੱਚ, ਕੀ ਰੋਲ?
ਇਹ ਜਿਹੜਾ ਧਰਮਜੀਤ ਸਿੰਘ ਏਲੀਅਸ ਧਰਮਾ ਹੈਗਾ, ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਸ਼ਾਤਰ ਮੁਜਰਮ ਹੈ। ਇਸ ਤੋਂ ਪਹਿਲਾਂ ਵੀ ਇਸ ਦੇ ਖਿਲਾਫ ਦੋ ਪਰਚੇ ਦਰਜ ਸੀਗੇ, ਦੋ ਸੌ ਗ੍ਰਾਮ ਅਫੀਮ ਦਾ ਤੇ ਪੰਜ ਸੌ ਗ੍ਰਾਮ ਅਫੀਮ ਦਾ, ਜੋ ਇਹ ਮੇਨ ਇੱਕ ਕਿੰਗ ਪਿੰਨ ਦੀ ਤਰ੍ਹਾਂ ਆਪਰੇਟ ਕਰ ਰਿਹਾ ਸੀਗੇ, ਲਿਆ ਕੇ ਅੱਗੇ ਸਬਲੈਟ ਅੱਗੇ ਅੱਗੇ ਵੰਡ ਕੇ ਉਹ ਚੀਜ਼ਾਂ ਇਹਦੇ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਸਰ, ਇਹ ਜੌਬ ਤੇ ਵੀ ਕੰਟੀਨਿਊ ਕਰ ਰਹੇ ਸੀਗੇ ਜੀ?
ਰੀਸ ਇਹਦੇ ਤੇ ਮੈਂ ਜਿਵੇਂ ਦੱਸਿਆ ਪਹਿਲਾਂ ਹੀ ਪਰਚਾ ਹੋ ਚੁੱਕਿਆ ਸੀ। ਇਹ ਇੱਕ ਤਰ੍ਹਾਂ ਉੱਥੋਂ ਭਗੌੜਾ ਹੈਗਾ, ਇਹ ਜੋ ਇਹਦੇ ਅਫੀਸ਼ੀਅਲੀ ਹੁਣ ਜੋ ਹੈਗਾ ਉਹਨਾਂ ਨੂੰ ਆਪਾਂ ਇਹਦੇ ਬਾਰੇ ਇੰਟੀਮੇਟ ਕਰ ਦਿੱਤਾ ਜਾਊਗਾ ਤੇ ਜੋ ਵੀ ਅਗਲੀ ਇਹਦੀ ਕਾਰਵਾਈ ਹੋਊਗੀ ਉਹਨਾਂ ਦੇ ਮਹਿਕਮੇ ਦੁਆਰਾ ਅਮਲ 'ਚ ਲਿਆਂਦੀ ਜਾਵੇ।